ਮਿੰਟੂ ਜੀ, ਇੱਕ ਹੋਰ ਖਬਰ, ਇੱਕ ਹੋਰ ਘਟਨਾ ਜਿਹੜੀ ਬੜੀ ਚਰਚਾ ਦੇ ਵਿੱਚ ਵੀ ਹੈ ਤੇ ਉਹਦੇ 'ਚ ਵੀ ਲੋਕਾਂ ਦੇ ਵੱਖਰੇ ਵੱਖਰੇ ਪ੍ਰਤੀਕਰਮ ਹੈ। ਇੱਕ ਸਿੱਖ ਨੌਜਵਾਨ ਮੁੰਡਾ ਫਲੋਰੀਡਾ ਦੇ ਵਿੱਚ ਜਿਹੜਾ ਇੱਕ ਟਰੱਕ ਦਾ ਯੂ ਟਰਨ ਲੈਣ ਲੱਗਿਆ ਤੇ ਐਕਸੀਡੈਂਟ ਹੋ ਗਿਆ, ਬੜਾ ਮੰਦਭਾਗਾ ਐਕਸੀਡੈਂਟ ਹੋਇਆ, ਜਿਨ੍ਹਾਂ ਦੀਆਂ ਜਾਨਾਂ ਗਈਆਂ ਉਹਨਾਂ ਵਾਸਤੇ ਵੀ, ਤੇ ਇੱਧਰ ਜਿਹੜੀ ਮੁੰਡੇ ਨੂੰ ਸਜ਼ਾ ਮਿਲੀ ਉਹਦੀ ਵੀ ਬੜੀ ਚਰਚਾ, ਬਹੁਤ ਜ਼ਿਆਦਾ ਗੱਲਬਾਤ ਹੋ ਰਹੀ ਆ।
ਹੂੰ
ਤੇ ਪਰਿਵਾਰ ਕਹਿ ਰਿਹਾ ਹੈ ਕਿ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਮਿਲ ਨਹੀਂ ਰਹੀ, ਹਾਲਾਂਕਿ ਬਹੁਤ ਪਾਸਿਓਂ ਇਹ ਗੱਲਾਂ ਆ ਵੀ ਰਹੀਆਂ ਨੇ ਕਿ ਅਸੀਂ ਮਦਦ ਲਈ ਤਿਆਰ ਹਾਂ, ਉੱਧਰ ਬਾਹਰਲੇ ਪਾਸਿਓਂ ਵੀ, ਇੱਧਰੋਂ ਵੀ ਪੈਸਾ ਪੂਸਾ ਵੀ ਇਕੱਠਾ ਕੀਤਾ ਗਿਆ।
ਹੂੰ
ਉਹ ਵੀ ਇੱਕ ਤਰ੍ਹਾਂ ਦਾ ਇਲਜ਼ਾਮ ਹੀ ਹੈ ਕਿ ਪੈਸਾ ਉਹਦੇ ਨਾਮ ਤੇ ਇਕੱਠਾ ਹੋ ਗਿਆ, ਮਿਲਿਆ ਨਹੀਂ, ਪਹੁੰਚਿਆ ਨਹੀਂ।
ਦੇਖੋ ਸੁਖਮ ਸਾਹਿਬ, ਮੈਨੂੰ ਬੜੇ ਮੈਸੇਜ ਆਏ, ਸੁਨੇਹੇ ਆਏ, ਪਰਸਨਲੀ ਆਡੀਅੰਸ ਬੜਾ ਪਿਆਰ ਕਰਦੀ ਆ ਕਿ ਬਈ ਤੁਸੀਂ ਇਹਦੇ ਤੇ ਕੁਝ ਲਿਖੋ। ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ ਜਿਹੜੀ ਮਤਲਬ ਕਿ ਬਾਹਰੋਂ ਇਦਾਂ ਖਬਰ ਆਉਂਦੀ ਹੈ ਨਾ,
ਜੀ।
ਅਮਰੀਕਾ ਕੈਨੇਡਾ ਕੰਮ ਕਰਦਿਆਂ ਮੈਨੂੰ ਬੜਾ ਲੰਮਾ ਸਮਾਂ ਹੋ ਗਿਆ।
ਹੂੰ
ਕਈ ਵਾਰ ਮੈਂ ਖੁਦ ਵੀ ਖਤਾ ਖਾਧੀ ਆ। ਉਹਨਾਂ ਦਾ ਕਾਨੂੰਨ, ਉਹਨਾਂ ਦੀ ਰਾਜਨੀਤੀ, ਉਹਨਾਂ ਦਾ ਮੀਡੀਆ, ਉਹ ਆਪਣੀ ਚਾਲੇ ਚੱਲਦੇ ਆ।
ਹੂੰ ਜੀ।
ਸੋ ਇਸ ਕਰਕੇ ਥੋੜਾ ਸਾਨੂੰ ਪਹਿਲੀ ਗੱਲ ਤੇ ਹੈ ਕਿ ਇੰਤਜ਼ਾਰ ਕਰਨਾ ਚਾਹੀਦਾ ਹੈ। ਠੀਕ ਹੈ ਜੀ। ਜਿਹੜੇ ਬੰਦੇ ਉਧਰ ਬੈਠੇ ਆ, ਉਹ ਤੱਤ ਫੱਟ ਕੋਈ ਟਿੱਪਣੀ ਕਰਨ ਦੀ ਪੋਜੀਸ਼ਨ 'ਚ ਤੇ ਹੋ ਸਕਦੇ ਆ, ਜਿਨ੍ਹਾਂ ਨੂੰ ਮਤਲਬ ਕਿ ਹੁਣ ਡਰਾਈਵਿੰਗ ਰੂਲਸ ਦਾ ਪਤਾ ਹੈ, ਠੀਕ ਹੈ ਜੀ, ਉਹਨਾਂ ਦੇ ਸਿਸਟਮ ਦਾ ਪਤਾ ਹੈ, ਐਕਚੁਅਲ 'ਚ ਗਲਤੀ ਕਿੱਥੇ ਹੈ, ਜੋ ਮਤਲਬ ਕਿ ਭੇਤੀ ਨੇ।
ਹੂੰ ਹੂੰ ਜੀ ਜੀ।
ਸਾਡੇ ਵਰਗੇ ਕੀ ਆ ਕਿ ਅਸੀਂ ਚੁੱਕ ਕੇ ਮਾਮਲੇ ਨੂੰ ਬਣਾਉਂਦੇ ਆ ਜਜ਼ਬਾਤੀ, ਫਿਰ ਅਸੀਂ ਜਜ਼ਬਾਤ ਵੇਚਦੇ ਆ।
ਹੂੰ
ਸਾਡੇ ਬੰਦੇ ਇੱਥੇ ਪੇਜ ਚਲਾਉਂਦੇ, ਹੁਣ ਮੈਂ ਇਹ ਗੱਲ ਨਹੀਂ ਕਹਿਣਾ ਚਾਹਾਂਗਾ ਕਿ ਸਾਰੇ ਕਮਾਈ ਕਰਦੇ ਆ, ਪਰ ਉਹਨਾਂ ਦੇ ਪੇਜ ਚਲਾਉਣ ਦਾ ਇੱਕੋ ਇੱਕ ਮੋਟਿਵ ਹੈ ਕਿ ਇਧਰੋਂ ਚੱਕੋ, ਉਧਰੋਂ ਚੱਕੋ, ਆਹ ਪਾ ਦਿਓ, ਉਹ ਪਾ ਦਿਓ, ਤਾਂ ਕਿ ਅੰਗੇਜ ਜਿਹੜਾ ਉਹ ਪੇਜ ਰੱਖਿਆ ਜਾਵੇ।
ਹੂੰ ਜੀ।
ਉਹ ਜਿੰਨਾ ਮਤਲਬ ਅੱਜ ਕੱਲ ਫੇਸਬੁੱਕ ਲਿਖਣ ਦੇ ਵੀ ਪੈਸੇ ਦਿੰਦਾ ਹੈ।
ਬਿਲਕੁਲ।
ਠੀਕ ਹੈ ਜੀ, ਤੁਸੀਂ ਲਿਖਦੇ ਹੋ ਤਾਂ ਤੁਹਾਨੂੰ ਉਹ ਪੈਸੇ ਮਿਲਦੇ ਨੇ।
ਹੂੰ ਹੂੰ
ਉਹ ਇੱਥੋਂ ਚੁੱਕ ਲਈ ਜਾਣਕਾਰੀ, ਉੱਥੋਂ ਚੁੱਕ ਲਈ, ਕਈ ਸੱਜਣ ਇਸ ਤਰ੍ਹਾਂ ਹੀ ਕਰੀ ਜਾਂਦੇ ਨੇ। ਪਰ ਉਹ ਚਲੋ ਇਹ ਵੀ ਕੋਈ ਵੱਡੀ ਗੱਲ ਨਹੀਂ, ਜਾਣਕਾਰੀਆਂ ਇਸ ਤਰ੍ਹਾਂ ਹੀ ਗਾਂਹ ਵੱਧਦੀਆਂ ਨੇ, ਪਰ ਤੁਸੀਂ ਕੋਈ ਸਟੀਕ ਜਾਣਕਾਰੀ ਤੇ ਅੱਗੇ ਦਿਓ ਨਾ।
ਹੂੰ ਜੀ।
ਉਹਨੂੰ ਮੁੰਡੇ ਨੂੰ ਤੇ 45 ਸਾਲ ਕੈਦ ਕਰਾਤੀ ਇਹਨਾਂ ਨੇ।
ਉਹ ਚਰਚਾ ਤੇ ਇਹੋ ਚੱਲ ਰਹੀ ਹੈ ਨਾ, ਇੱਥੇ ਮਿੱਤਰ ਵੀ ਦੱਸ ਰਹੇ ਨੇ ਕਿ ਇਹ ਤੇ ਚੱਲ ਰਿਹਾ।
ਕਮਾਲ ਦੀ ਗੱਲ ਹੈ ਯਾਰ, ਉਹਦਾ ਹਾਲੇ 8-10 ਦਿਨ ਤੇ ਹੋਏ ਟ੍ਰਾਇਲ ਚੱਲ ਰਿਹਾ, ਕਿਹੜੀ ਸਜ਼ਾ ਹੋ ਗਈ?
ਹੂੰ
ਫਿਰ ਤੁਸੀਂ ਉਹ ਪਟੀਸ਼ਨ ਵਾਲੇ ਚੱਕਰ 'ਚ ਆ ਜਾਓ, ਉਹ ਪਤਾ ਨਹੀਂ ਕਿੱਥੋਂ ਕੰਮ ਚੱਲਿਆ, ਕਿੱਥੋਂ ਹਿਸਾਬ ਕਿਤਾਬ ਹੋਇਆ। ਹੁਣ ਉਹਦੇ ਵਿੱਚ ਗਾਂਹ ਕੁਝ ਠੱਗ ਸ਼ਾਮਲ ਹੋ ਗਏ, ਉਹਨਾਂ ਨੇ ਮਤਲਬ ਕਿ ਪੈਸਾ ਵੀ ਉਗਰਾ ਲਿਆ।
ਜੀ ਜੀ।
ਆਪਣੇ ਬੰਦੇ ਜਿਹੜੇ ਆ ਉਹ ਠਾ ਠਾ ਪਟੀਸ਼ਨਾਂ ਸਾਈਨ ਕਰੀ ਜਾਂਦੇ ਆ ਵੀ ਇੰਨੇ ਲੱਖ ਹੋ ਗਏ, ਇੰਨੇ ਲੱਖ ਹੋ ਗਏ ਜੀ, ਇੰਨੇ ਲੱਖ ਹੋ ਗਏ।
ਹੂੰ
ਪਟੀਸ਼ਨ ਦੇ ਹਿਸਾਬ ਕਿਤਾਬ ਨਾਲ ਉੱਥੇ ਮਾਮਲਾ ਹੱਲ ਨਹੀਂ ਹੁੰਦਾ ਸਾਹਿਬ, ਵੀ ਆਪਾਂ ਮਤਲਬ ਕਿ ਰਿਹਾ ਕਰਾਉਣ ਵਾਸਤੇ।
ਹੂੰ
ਅੱਛਾ ਚਲੋ ਮੰਨ ਲਓ ਪਟੀਸ਼ਨ ਦਾ ਕੋਈ ਵਜਨ ਬਣ ਜਾਊਗਾ, ਪਰ ਤੁਸੀਂ ਇਹ ਸੋਚ ਕੇ ਦੇਖੋ ਕਿ ਜਿੱਥੇ ਮੌਤਾਂ ਹੋਈਆਂ ਨੇ ਤਿੰਨ, ਕੀ ਤੱਤ ਫੱਟ ਜੇ ਆਪਾਂ ਕਹੀਏ ਕਿ ਸਾਡਾ ਬੰਦਾ ਰਿਹਾ ਕਰੋ, ਤਾਂ ਸਰ ਉਹਨਾਂ ਦੇ ਜਿਹੜੇ ਉੱਥੋਂ ਦੇ ਵਸਿੰਦੇ ਮਰੇ ਨੇ, ਉਹਨਾਂ ਦਾ ਦਬਾਅ ਨਹੀਂ ਬਣੇਗਾ?
ਹੂੰ। ਬਿਲਕੁਲ, ਉਹਨਾਂ ਦੀ ਵੀ ਸਿਆਸਤ ਹੈ, ਉਹਦੇ ਤੇ ਵੀ ਦਬਾਅ ਪੈਣਾ।
ਇਹ ਕਈ ਗੱਲਾਂ ਸੋਚਣ ਵਿਚਾਰਨ ਵਾਲੀਆਂ ਹੁੰਦੀਆਂ। ਫਿਰ ਉੱਥੋਂ ਦੀ ਸਿਆਸਤ ਦਾ ਵੀ ਤੁਸੀਂ ਵੇਖੋ ਨਾ ਕਿ ਜਿਹੜੇ ਸਟੇਟ ਦਾ ਤੁਸੀਂ ਜ਼ਿਕਰ ਕੀਤਾ, ਫਲੋਰੀਡਾ, ਉਹਦਾ ਜਿਹੜਾ ਲੈਫਟੀਨੈਂਟ ਗਵਰਨਰ ਆ, ਉਹਦੇ ਕਾਰ 'ਚ ਉਹਨੂੰ ਬਿਠਾ ਕੇ ਲਿਆਇਆ ਨਾਲ ਮੁੰਡੇ ਨੂੰ, ਉਹਦੇ ਕੀ ਮਾਇਨੇ ਨੇ?
ਹੂੰ। ਜੀ। ਹੂੰ।
ਉਹ ਰਿਪਬਲਿਕਨ ਹੈ, ਉਹਨੇ ਇਲੈਕਸ਼ਨ ਲੜਨਾ ਹੈਗਾ ਰਾਸ਼ਟਰਪਤੀ ਦਾ, ਚਾਹਵਾਨ ਆ, ਤਾਂ ਉਹਦੇ ਵਿੱਚ ਰਾਜਨੀਤੀ ਵੀ ਵੜ ਗਈ ਸਰ,
ਜੀ ਬਿਲਕੁਲ। ਹੂੰ।
ਰਾਜਨੀਤਿਕ ਐਂਗਲ ਵੀ ਆ ਗਿਆ। ਫਿਰ ਤੁਸੀਂ ਦੇਖੋ ਕਿ ਤੱਤ ਫਟ ਉਹਨਾਂ ਨੇ ਗਾਂਹ ਵੀਜ਼ੇ ਜਿਹੜੇ ਦਿੱਤੇ ਜਾਂਦੇ ਇਦਾਂ ਟਰੱਕਿੰਗ ਸੈਕਟਰ 'ਚ, ਉਹ ਹੋਲਡ ਕਰਤੇ, ਰੋਕ ਦਿੱਤੇ।
ਟਰੱਕਿੰਗ ਸੈਕਟਰ, ਹਾਂਜੀ। ਹੂੰ।
ਇੱਥੋਂ ਤੱਕ ਕਿ ਮਾਮਲਾ ਇੰਟਰਸਟੇਟ ਵੀ ਬਣ ਗਿਆ ਉੱਥੇ। ਜਦੋਂ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ, ਸਾਨੂੰ ਮਾੜਾ ਮੋਟਾ ਸੰਕੋਚ ਕੇ ਇਹਨਾਂ ਚੀਜ਼ਾਂ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਜੀ।
ਅੱਛਾ, ਹੁਣ ਗੱਲ ਇਹ ਆ ਕਿ ਇਹ ਤਾਂ ਆਪਾਂ ਨੂੰ ਪਤਾ ਹੈ ਕਿ ਚਲੋ ਉੱਥੇ ਪਾਰਡਨ ਕਰ ਦਿੱਤਾ ਜਾਂਦਾ ਹੈ, ਮਾਫੀ ਦੇ ਦਿੱਤੀ ਜਾਂਦੀ ਆ।
ਹੂੰ।
ਜਿਵੇਂ ਤੁਸੀਂ ਦੇਖੋਗੇ ਜਿਹੜਾ ਬਾਈਡਨ ਸੀਗਾ, ਉਹਨੇ ਸ਼ਾਇਦ ਆਪਦੇ ਮੁੰਡੇ ਨੂੰ ਕਰਤਾ ਸੀ ਮਾਫ।
ਜੀ। ਹੂੰ।
ਇਹ ਇਦਾਂ ਦਾ ਮਾਮਲਾ ਹੋ ਜਾਂਦਾ, ਪਰ ਕੋਈ ਸਮਾਂ ਹੁੰਦਾ ਹੈ ਨਾ। ਹੁਣ ਮੈਨੂੰ ਪਰਸਨਲੀ ਦੁੱਖ ਹੈ ਇਸ ਚੀਜ਼ ਦਾ ਕਿ ਜਿਹੜੇ ਚਾਰजेस ਲੱਗੇ ਨੇ, ਹੁਣ ਉੱਥੇ ਕੀ ਸਿਸਟਮ ਹੁੰਦਾ ਕਿ 3 ਮਰਡਰ ਚਾਰजेस ਲੱਗ ਗਏ ਉੱਥੇ, ਡਿਗਰੀ ਦੇ ਹਿਸਾਬ ਨਾਲ ਹੁੰਦਾ ਹੈ ਜੀ।
ਜੀ। ਹੂੰ।
ਉਹਦੀ ਸਜ਼ਾ ਬਣਾਈ ਹੈ ਉੱਥੇ, ਮਤਲਬ ਕਿ ਆਪਣੇ ਇਧਰਲੇ ਸਿਸਟਮ ਨਾਲ ਥੋੜਾ ਜਿਹਾ ਕੰਮ ਜੁਦਾ ਹੈ, ਮਤਲਬ ਕਿ 15 ਪਲੱਸ 15 ਪਲੱਸ 15, ਉਹ 45 ਦੀ ਤਾਂ ਗੱਲ ਚੱਲਦੀ ਆ।
ਹੂੰ।
ਹੁਣ 45 ਕੱਟੂ, ਦੂਜੀ 45, ਦੂਜੀ 15, ਦੂਜੀ 15, ਇਦਾਂ ਤਿੰਨ ਬੰਦੇ ਮਰੇ ਨੇ ਨਾ।
45 ਜੀ। ਹੂੰ ਹੂੰ।
ਹੁਣ ਇਹ ਸਾਰੀਆਂ ਚੀਜ਼ਾਂ ਸਾਨੂੰ ਵੇਖਣੀਆਂ ਪੈਣਗੀਆਂ ਵੀ ਉਹ ਜਿਹੜਾ ਹੁਣ ਉਹਨਾਂ ਦਾ ਯੂ ਟਰਨ, ਉਹਦੇ ਤੇ ਬਹਿਸ ਹੈ ਵੀ ਚਲੋ ਗਲਤੀ ਤੇ ਹੈ, ਆਪਾਂ ਮੰਨ ਲਿਆ ਗਲਤੀ ਆ, ਬੰਦੇ ਮਰੇ ਨੇ ਤਿੰਨ, ਐਡੀ ਕਾਹਲੀ ਚ ਉਹ ਕੋਈ ਤੁਹਾਡੇ ਦਬਾਅ ਹੇਠ ਫੈਸਲਾ ਕਰਕੇ ਇਦਾਂ ਕਰ ਦੇਣਗੇ?
ਜੀ ਜੀ। ਹੂੰ। ਇੰਨਾ ਜਲਦੀ ਨਾ ਤੇ ਮਾਫੀ ਹੋ ਸਕਦੀ, ਨਾ ਸਜ਼ਾ ਹੋ ਸਕਦੀ ਹੈ।
ਤੁਸੀਂ ਦੇਖੋ ਸਾਹਿਬ, ਕੋਈ ਬੰਗਲਾਦੇਸ਼ੀ ਆ ਜਿਹੜਾ, ਮੰਨ ਲਓ ਇੱਥੇ ਬੰਗਲਾਦੇਸ਼ ਤੇ ਰਾਜਨੀਤੀ ਹੋ ਰਹੀ ਹੈ, ਉੱਥੇ ਤੇ ਰਾਜਨੀਤੀ ਜਿਹੜੀ ਆ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਤੇ ਹੋ ਰਹੀ ਆ।
ਹੂੰ। ਜੀ।
ਮੈਨੂੰ ਬੜੀ ਸੋਹਣੀ ਗੱਲ ਕਿਸੇ ਮੁੰਡੇ ਨੇ ਉੱਥੋਂ ਦੱਸੀ, ਉਹ ਕਹਿੰਦਾ ਵੀਰ ਮੰਨ ਲਓ ਬੰਗਲਾਦੇਸ਼ੀ ਆ ਕੋਈ, ਤੁਹਾਡੇ ਇੱਥੇ ਮੁਲਕ ਦੇ ਵਿੱਚ ਉਹ ਤਿੰਨ ਹਿੰਦੂਆਂ ਨੂੰ ਮਾਰ ਦੇਵੇ ਤੇ ਉੱਤੋਂ ਬੰਗਲਾਦੇਸ਼ ਕਵੇ ਕਿ ਇਸ ਬੰਦੇ ਨੂੰ ਤੁਰੰਤ ਰਿਹਾ ਕਰੋ, ਤੁਹਾਡੀ ਰਾਜਨੀਤੀ ਕੀ ਇਸ ਮਾਮਲੇ ਦੇ ਵਿੱਚ ਐ ਫੈਸਲਾ ਲੈ ਲੂਗੀ?
ਹੂੰ। ਕੀ ਕਰੂਗੀ? ਬਿਲਕੁਲ। ਹੂੰ। ਜੀ।
ਤਾਂ ਮਤਲਬ ਕਿ ਉਹ ਬਹੁਤ ਅੱਛਾ ਤਰਕ ਸੀਗਾ ਉਸ ਮੁੰਡੇ ਦਾ, ਮੈਨੂੰ ਉਹਨੇ ਬਕਾਇਦਾ ਕਾਲ ਕੀਤੀ ਆ।
ਹੂੰ।
ਸੋ ਗੱਲ ਇਹ ਆ ਕਿ ਇਹਦਾ ਹੱਲ ਜਿਹੜਾ ਹੈ ਉਹ ਲੱਭਣਾ ਚਾਹੀਦਾ, ਹੌਲੀ ਹੌਲੀ ਹੋਣਾ ਚਾਹੀਦਾ। ਪਰ ਮੈਨੂੰ ਇਹਦੇ ਵਿੱਚ ਇੱਕ ਸੱਜਣ ਦੀ ਗੱਲ ਬਹੁਤ ਅੱਛੀ ਲੱਗੀ, ਜਚੀ ਵੀ ਆ, ਕਿ SFJ ਵਾਲਾ ਗੁਰਪਤਵੰਤ ਸਿੰਘ ਪੰਨੂ, ਵੀ ਠੀਕ ਆ, ਸਹਿਮਤੀ ਅਸਹਿਮਤੀ ਹੁੰਦੀ ਆ, ਆਪਾਂ ਵੀ ਕੁਝ ਉਹਨਾਂ ਦੇ ਜਿਹੜੇ ਕੰਮ ਆ ਜਿੱਦਾਂ ਕਿੱਦਾਂ ਵੀ ਤੁਹਾਨੂੰ ਪਤਾ ਹੀ ਹੈ SFJ ਵਾਲਾ, ਆਪਾਂ ਉਹਨਾਂ ਦੀ ਵੀ ਆਲੋਚਨਾ ਕਰਦੇ ਹਾਂ, ਸਹਿਮਤੀ ਪ੍ਰਗਟਾ ਦਿੰਦੇ ਹਾਂ।
ਹੂੰ। ਹਾਂਜੀ। ਬਿਲਕੁਲ।
ਪਰ ਮੇਰੇ ਖਿਆਲ ਦੇ ਨਾਲ ਗਾਂਹ ਜਾ ਕੇ ਜੇ ਇਸ ਮੁੰਡੇ ਵਾਸਤੇ ਕੋਈ ਚੰਗਾ ਰੋਲ ਅਦਾ ਕਰ ਸਕਦਾ ਹੈ ਤਾਂ ਉਹ ਹੈ ਪੰਨੂ
ਹੂੰ। ਕਿਉਂਕਿ ਉੱਥੇ ਬੈਠੇ ਨੇ, ਉਹ ਨੇੜੇ ਬੈਠੇ ਨੇ।
ਬੈਠਾ। ਤੇ ਦੂਜੀ ਗੱਲ ਇਹ ਆ ਕਿ ਬਈ ਉਹਨਾਂ ਦੀ ਪਹੁੰਚ ਆ, ਵਕੀਲ ਆ, ਇਹਦਾ ਮਤਲਬ ਕਿ ਇਹ ਚੀਜ਼ਾਂ ਤੇ ਗਾਂਹ ਹੋ ਸਕਦੀਆਂ, ਪਰ ਯਕਦਮ ਜਿਹੜਾ ਮਤਲਬ ਕਿ ਆਪਾਂ ਖੜੇ ਪੈਰ ਕਹਿ ਰਹੇ ਹਾਂ ਕਿ ਇਦਾਂ ਹੋ ਜਾਊਗਾ, ਉਦਾਂ ਹੋ ਜਾਊਗਾ।
ਜੀ।
ਇਹਨਾਂ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਇਦਾਂ ਹੀ ਕਿਹਾ ਸੀ ਕਿ ਬਈ ਤੁਸੀਂ ਜਿਤਾਓ, ਅੰਮ੍ਰਿਤਪਾਲ ਸਿੰਘ ਬਾਹਰ ਆ ਜਾਊਗਾ।
ਹੂੰ ਜੀ।
ਤੇ ਅਸੀਂ ਉਸ ਵੇਲੇ ਵੀ ਕਿਹਾ ਸੀਗਾ, ਤੁਹਾਨੂੰ ਯਾਦ ਹੋਣਾ, ਕਿ ਅੰਮ੍ਰਿਤਪਾਲ ਸਿੰਘ ਜਿੱਤਣ ਦੇ ਨਾਲ ਬਾਹਰ ਨਹੀਂ ਆ ਸਕਦਾ।
ਹੂੰ ਜੀ, ਕਾਨੂੰਨੀ ਜੋ ਚੱਲ ਰਿਹਾ ਉਹ ਤੇ ਕਾਨੂੰਨੀ ਹੈ।
ਜਿੱਤਣ ਦੇ ਨਾਲ ਨਹੀਂ ਜੀ, ਕਿਉਂਕਿ ਜੇ ਜਿੱਤਣ ਦਾ ਹੀ ਪੈਮਾਨਾ ਹੁੰਦਾ ਤੇ ਅਰਵਿੰਦ ਕੇਜਰੀਵਾਲ ਅੰਦਰ ਹੀ ਕਿਉਂ ਜਾਂਦਾ?
ਹੂੰ ਜੀ ਜੀ ਬਿਲਕੁਲ
ਉਹ ਤੇ ਮੁੱਖ ਮੰਤਰੀ ਸੀ ਬਕਾਇਦਾ। ਤਾਂ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ ਕਿ ਲੋਕ ਠੀਕ ਹੈ ਆਪਣੇ ਜਜ਼ਬਾਤੀ ਆ, ਪੰਜਾਬੀ ਭਰਾ ਦੇ ਨਾਲ ਖੜੋਤੇ ਆ, ਉਹ ਇੱਕ ਚੰਗੀ ਗੱਲ ਆ, ਪਰ ਕੁਝ ਲੋਕ ਉਹਨਾਂ ਦੇ ਜਜ਼ਬਾਤਾਂ ਦਾ ਫਾਇਦਾ ਚੁੱਕ ਰਹੇ ਆ। ਇਹ ਬੜੀ ਮਤਲਬ ਕਿ ਵਿਚਿੱਤਰ ਜਿਹੀ ਗੱਲ ਆ।
ਜੀ ਬਿਲਕੁਲ।
ਸੋ ਹੌਲੀ ਹੌਲੀ ਦੇਖੋ ਕੋਈ ਮਸਲਾ ਹੱਲ ਹੋ ਜਾਵੇ, ਪਰ ਯਕਦਮ ਮੈਨੂੰ ਉਮੀਦ ਨਹੀਂ ਹੈਗੀ।
ਹੂੰ
ਪਰਸਨਲੀ ਮੈਨੂੰ ਵੀ ਦੁੱਖ ਆ ਕਿ ਬਈ ਉਹ ਬੰਦਾ ਕਿਵੇਂ ਪਹੁੰਚਿਆ ਉੱਥੇ, ਸਭ ਨੂੰ ਪਤਾ ਹੈ, ਪਿੱਛੇ ਪਰਿਵਾਰ ਆ ਯਾਰ, ਘਰਾਂ ਵਰਗੇ ਘਰ ਹੁੰਦੇ ਆ, ਠੀਕ ਹੈ ਨਾ ਜੀ।
ਆਓ ਜੀ ਜੀ। ਹੂੰ
ਮਸਾਂ ਮਾਮਲਾ ਸੈੱਟ ਹੁੰਦਾ ਕੋਈ ਜਿਹੜਾ 40-50 ਲੱਖ ਰੁਪਈਆ ਲਾ ਕੇ ਗਿਆ, ਉਹ 2-4 ਸਾਲਾਂ 'ਚ ਮਸੀਂ ਤੇ ਉੱਥੇ ਪੈਰ ਲਾਉਂਦਾ, ਉਹ ਹੈ ਮਾਮਲਾ।
ਜੀ ਜੀ।
ਪਰ ਯਕਦਮ ਜੋ ਹੁਣ ਆਪਣੇ ਬੰਦੇ ਕਹਿੰਦੇ ਆ ਕਿ ਬਸ ਉਹਨੂੰ ਛੱਡ ਦਿਓ ਜੀ, ਛੱਡ ਦਿਓ, ਇਹ ਏਦਾਂ ਸੰਭਵ ਥੋੜੀ ਹੈ।
ਇੱਦਾਂ ਸੰਭਵ ਨਹੀਂ ਹੈ, ਕਾਨੂੰਨੀ ਜੋ ਹੈ ਕਾਰਵਾਈ ਉਹ ਤੇ ਹੋਣੀ ਹੋਣੀ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਮਿੱਤਰ ਸੁਖਵੀਰ ਸੰਧੂ ਜੀ ਕਹਿ ਰਹੇ ਨੇ ਕਿ ਨਵੇਂ ਗਏ ਜਿਹੜੇ ਲੋਕ ਹੈ ਉਹਨਾਂ ਵਾਸਤੇ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੋ ਜਾਣਾ। ਅਮਰਦੀਪ ਜੀ ਕਹਿ ਰਹੇ ਨੇ ਕਿ $90,000 ਇਕੱਠੇ ਹੋਣ ਦੀ ਪੁਸ਼ਟੀ ਹੈ, ਪਰ ਇਕੱਠੇ ਕੌਣ ਕਰ ਰਿਹਾ ਹੈ ਪਤਾ ਨਹੀਂ ਹੈ। ਕੁਲਵੰਤ ਸਿੰਘ ਸੰਘੇੜਾ ਜੀ ਕਹਿ ਰਹੇ ਨੇ ਕਿ ਮਨੀਸ਼ਾ ਨਾਮ ਦੀ ਕੋਈ ਬੀਬੀ ਆਸਟ੍ਰੇਲੀਆ ਤੋਂ ਜਿਹਨੇ ਪਟੀਸ਼ਨ ਵਾਲਾ ਕੰਮ ਸ਼ੁਰੂ ਕੀਤਾ। ਔਰ ਮਨਦੀਪ ਸਿੰਘ ਆਸਟ੍ਰੇਲੀਆ ਜੀ ਇਹ ਕਹਿ ਰਹੇ ਨੇ ਕਿ ਓਵਰ $1 ਮਿਲੀਅਨ ਡੋਨੇਟ ਹੋ ਗਿਆ ਆਰਗੇਨਾਈਜੇਸ਼ਨ ਨੂੰ ਤੇ ਫੈਮਿਲੀ ਨੂੰ ਅਜੇ ਕੁਝ ਨਹੀਂ ਮਿਲਿਆ। ਇਹ ਜਿਹੜੀਆਂ ਹੂੰ
ਉਹੀ ਤੇ ਗੱਲ ਹੈ ਨਾ ਕਿ ਦੇਖੋ ਉੱਥੇ ਏਡੀ ਵੱਡੀ ਡੋਨੇਸ਼ਨ ਹੈ, ਠੀਕ ਹੈ, ਕਿਹੜਾ ਬੰਦਾ ਹੈ ਜਿਹੜਾ ਉਹਦੀ ਕਾਨੂੰਨੀ ਲੜਾਈ ਲੜ ਰਿਹਾ, ਕਿਹੜਾ ਜ਼ਿੰਮੇਵਾਰ ਆ?
ਹੂੰ
ਬੀਬੀ ਮਨੀਸ਼ਾ ਨੇ ਪਟੀਸ਼ਨ ਕਿਉਂ ਸ਼ੁਰੂ ਕੀਤੀ ਹੈ?
ਜੀ ਜੀ।
ਇਹ ਇੱਕ ਸਿੱਖ ਦਾ ਮਸਲਾ ਹੈ, ਇਹ ਵੀ ਸਾਨੂੰ ਥੋੜਾ ਦੇਖਣਾ ਪਵੇਗਾ। ਅੱਜ ਹੁਣ ਮਸਲਾ ਉੱਥੇ ਤਕਰੀਬਨ ਤੁਸੀਂ ਦੇਖੋ ਕਿ ਆਪਣਾ ਪੰਜਾਬੀਆਂ ਦੇ ਖਿਲਾਫ ਕਿਸ ਤਰ੍ਹਾਂ ਦਾ ਮਾਹੌਲ ਹੈ, ਕੁਝ ਲੋਕ ਕਿਸ ਤਰ੍ਹਾਂ ਦੀ ਗੱਲ ਕਰ ਰਹੇ ਨੇ, ਕਿਉਂਕਿ ਸਿੱਖ ਆਇਡੈਂਟੀਟੀ ਹੈ ਨਾ, ਤਾਂ ਉਹ ਵੀ ਇੱਕ ਕਿਤੇ ਨਾ ਕਿਤੇ ਕਹਿ ਲਓ ਕਿ ਨੋਟੇਬਲ ਗੱਲ ਆ ਜਿਹੜੀ ਇਹਨਾਂ ਨੇ ਕਹੀ ਆ ਕਿ ਉਹ ਪਟੀਸ਼ਨ ਕਿਵੇਂ ਚਲਾਈ ਗਈ ਆ, ਕਿਸ ਤਰ੍ਹਾਂ ਚਲਾਈ ਗਈ ਆ।
ਹੂੰ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਚਲੋ ਹਰੇਕ ਗੱਲ ਤੇ ਸ਼ੱਕ ਕਰਨਾ ਵੀ ਜਿਹੜਾ ਉਹ ਲਾਜ਼ਮ ਨਹੀਂ ਹੁੰਦਾ, ਪਰੰਤੂ ਇਹ ਮਾਮਲਾ ਕੁਝ ਇਸ ਪੱਖ ਤੋਂ ਸ਼ੱਕ ਸ਼ੁਬਾ ਤੇ ਰੱਖਦਾ ਹੈ ਨਾ।
ਸੋਚਣ ਵਾਲਾ ਤੇ ਹੈ ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਸਰਬਜੀਤ ਸਿੰਘ ਜੀ ਕਹਿ ਰਹੇ ਨੇ ਕਿ ਬਈ ਜੇ ਕਿਸੇ ਵੀਰ ਦੀ ਹੜ੍ਹ ਦੇ ਪਾਣੀ ਨਾਲ ਕਹਿੰਦੇ ਫਸਲ ਖਰਾਬ ਹੋ ਗਈ ਹੈ ਤੇ ਬਾਸਮਤੀ ਬੀਜਣੀ ਹੈ ਤੇ ਬਈ ਇਹਨਾਂ ਕੋਲੇ ਪਨੀਰੀ ਪਈ ਹੈ 2 ਕਿੱਲਿਆਂ ਦੀ।
ਏਰੀਆ ਵੀ ਦੱਸ ਦੇਣਾ ਜੀ ਤੇ ਨੰਬਰ ਆਪਦਾ ਦੇ ਦੇਣਾ।
ਹਾਂਜੀ ਹਾਂਜੀ, ਸਰਬਜੀਤ ਜੀ ਤੁਸੀਂ ਮਾੜਾ ਜਿਹਾ ਦੱਸ ਦਿਓ, ਭਾਵੇਂ ਕੰਟੈਕਟ ਨੰਬਰ ਦੇ ਦਿਓ, ਕਿਸੇ ਵੀਰ ਨੂੰ ਜ਼ਰੂਰਤ ਹੈ ਤੇ ਬਈ ਤੁਸੀਂ ਸੰਪਰਕ ਕਰ ਸਕਦੇ ਹੋ। ਚਲੋ ਇਦਾਂ ਹੀ ਹੈਲਪ ਹੋ ਜਾਂਦੀ ਹੈ, ਮਦਦ ਹੋ ਜਾਂਦੀ।
ਉਹ ਉਸ ਪਟੀਸ਼ਨ 'ਚ ਪਹਿਲਾਂ ਲਿਖਿਆ ਆਉਂਦਾ ਹੈ ਕਿ ਇਹ ਪੈਸੇ ਦੀ ਹੱਕਦਾਰ ਪਟੀਸ਼ਨ ਪਾਉਣ ਵਾਲਾ ਹੈ।
ਚੱਲਦੇ ਤੇ ਫਿਰ ਵੀ ਆਪਾਂ ਡੋਨੇਟ ਕਰੀ ਜਾਂਦੇ ਹਾਂ।
ਦੇਖੋ ਕੀ ਕਰ ਸਕਦੇ ਹਾਂ ਜੀ ਆਪਾਂ,
ਹੂੰ ਜੀ। ਚਲੋ ਖੈਰ, ਜੋ ਵੀ ਹੈ।
After judgement can do anything, ਮਤਲਬ ਜੋ ਉੱਥੇ ਫੈਸਲਾ ਆਏਗਾ ਉਸ ਤੋਂ ਬਾਅਦ ਹੀ ਕੁਝ ਹੱਲ ਹੋ ਸਕਦਾ। ਹਾਂ, ਕਾਨੂੰਨੀ ਲੜਾਈ ਲੜਨੀ ਚਾਹੀਦੀ ਆ, ਉਹ ਤੇ ਆਪਾਂ ਨਹੀਂ ਛੱਡ ਸਕਦੇ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਰ ਇੱਥੇ ਆਪਣਾ ਸਿਸਟਮ ਕੁਝ ਹੋਰ ਕਿਸਮ ਦਾ ਹੈ, ਉੱਥੇ ਬੜੀਆਂ ਚੀਜ਼ਾਂ ਵੇਖੀਆਂ ਜਾਂਦੀਆਂ, ਜੁਡੀਸ਼ਰੀ ਆਪਦੇ ਹਿਸਾਬ ਨਾਲ ਚੱਲਦੀ ਹੈਗੀ ਆ। ਉੱਥੇ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਇੱਕ ਸਮਾਨ ਰੱਖੇ ਜਾਂਦੇ, ਉਹਦਾ ਪਾਲਣ ਯਕੀਨੀ ਬਣਾਇਆ ਜਾਂਦਾ।
ਹੂੰ
ਤੇ ਰਾਜਨੀਤੀ ਵੀ ਉੱਥੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਇੱਕ ਕਿਤੇ ਨਾ ਕਿਤੇ ਨਾ ਬੜਾ ਵੱਡਾ ਅਹਿਮ ਪੱਖ ਰੱਖਦੀ ਆ।
ਹੂੰ ਪੱਖ ਰੱਖਦੀ ਹੈ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਸ਼ੁਕਰੀਆ ਜੀ, ਮਿਹਰਬਾਨੀ ਸਾਰੇ ਦੋਸਤਾਂ ਦੀ ਤੇ।